ਇਹ ਨੂੰ ਰਗੜ ਕੇ ਤੇ ਫਿਰ ਥੋੜਾ ਥੋੜਾ ਪਾਣੀ ਲਈ ਜਾਵਾਂਗੇ ਨਾਲ ਜਿੱਦਾਂ ਆਪਾਂ ਡੰਡਾ ਗੁੰਡਾ ਨਹੀਂ ਚਲਾਉਂਦੇ ਨੇ ਡੰਡਾ ਚਲਾਉਨੇ ਆ ਨਾਲ ਥੋੜਾ ਥੋੜਾ ਪਾਣੀ ਜੀ ਲੋ ਜੀ ਦੋਸਤੋ ਆਪਾਂ ਵੀ ਨਵੀਂ ਮਸ਼ੀਨ ਲੈ ਕੇ ਆਏ ਆ ਤੇ ਹੁਣ ਆਪਾਂ ਲਾਵਾਂਗੇ ਰਗੜਾ ਇਹਨੂੰ ਡਰਮ ਨੂੰ ਆਪਾਂ ਫਿੱਟ ਕਰ ਲੈਣਾ ਡਰਮ ਦੇ ਥੱਲੇ ਵੀ ਪੱਥਰ ਲੱਗਾ ਵਾ ਉਹਦੇ ਤੋਂ ਉੱਤੇ ਆ ਰੇੜੇ ਲੱਗੇ ਆ ਦੋ ਇਹ ਵੀ ਪੱਥਰ ਦੇ ਬਣੇ ਆ ਇਹਨੂੰ ਆਪਾਂ ਲਾ ਦਾਂਗੇ ਵਿਚੇ ਦੇ ਠੀਕ ਹੈ ਜੀ ਤੇ ਉਸ ਤੋਂ ਬਾਅਦ ਇਹਦੇ ਉੱਤੇ ਇੱਕ ਨੜਕ ਸੀਦਾ ਇਨੂੰ ਪਹਿਲਾਂ ਢਿੱਲਾ ਰੱਖਣਾ ਆਪਾਂ ਜਿਆਦਾ ਨਹੀਂ ਕਸਣਾ ਇਹਨਾਂ ਨੋਰਮਲ ਜਿਹਾ ਰੱਖ ਕੇ ਜੇਰ ਆਪਾਂ ਇਹਦੇ ਵਿੱਚ ਰਸ ਪਾਵਾਂਗੇ ਤੇ ਲਾਵਾਂਗੇ ਸ਼ਰਦਾਈ ਦਾ ਰਗੜਾ ਲੋ ਜੀ ਵਿਦਾਮ ਗਿਰੀਆਂ ਸਸਕਾ ਨਾਲ ਆਪਾਂ ਇਹਦੇ ਵਿੱਚ ਪਾਵਾਂਗੇ ਕਾਲੀ ਮਿਰਚ ਕਾਲੀ ਮਿਰਚ ਵਾਈ ਵਾਸਤੇ ਬਹੁਤ ਵਧੀਆ ਚੀਜ਼ ਬਹੁਤ ਸਾਰੇ ਵੀਰ ਇਹੋ ਚੀਜ਼ ਪੁੱਛਦੇ ਆ ਕਿ ਯਾਰ ਸ਼ਰਦਾਈ ਜਿਹੜੀ ਹੈ ਵਾਈ ਨਹੀਂ ਹੁੰਦੀ ਹਨਾ ਤੇ ਜਦੋਂ ਆਪਾਂ ਇਹਦੇ ਵਿੱਚ ਕਾਲੀ ਮਿਰਚ ਪਾਉਨੇ ਆ ਇਹ ਡੇਢ ਤੋਂ 2 ਘੰਟੇ ਤੱਕ ਕੋਈ ਇਹ ਵਾਈ ਨਹੀਂ ਹੁੰਦੀ ਇੰਨਾ ਟਾਈਮ ਲਗਾਈਦਾ ਵਾ ਤੇ ਉਸ ਤੋਂ ਬਾਅਦ ਆ ਇਹਦਾ ਸਵਿਚ ਔਨ ਕਰਨ ਵਾਲਾ ਇਹਨੂੰ ਆਪਾਂ ਕਰ ਦਾਂਗੇ ਜੀ ਔਨ ਲਓ ਜੀ ਪੂਰਾ ਟਾਈਮ 2-4 ਮਿੰਟ ਆਪਾਂ ਪਹਿਲਾਂ ਇਹਨੂੰ ਰਗੜ ਕੇ ਤੇ ਫਿਰ ਥੋੜਾ ਥੋੜਾ ਪਾਣੀ ਲਾਈ ਜਾਵਾਂਗੇ ਨਾਲ ਜਿੱਦਾਂ ਆਪਾਂ ਡੰਡਾ ਗੁੰਡਾ ਨਹੀਂ ਚਲਾਉਂਦੇ ਨੇ ਡੰਡਾ ਚਲਾਉਨੇ ਆ ਨਾਲ ਥੋੜਾ ਥੋੜਾ ਪਾਣੀ ਲਾਈ ਜਾਂਦੇ ਆ ਇੱਦਾਂ ਆਪਾਂ ਨੂੰ ਇੱਕ 2 ਮਿੰਟ ਇਦਾਂ ਚਲਾ ਕੇ ਇੱਕ 2 ਮਿੰਟ ਤੋਂ ਬਾਅਦ ਆਪਾਂ ਇਹਨੂੰ ਚਲਾਵਾਂਗੇ ਜੀ ਪਾਣੀ ਲਾਵਾਂਗੇ ਹਜ ਲਾਏ ਜਦੋਂ ਥੋੜਾ ਜਿਆ ਬਣ ਜਾਂਦਾ ਉਦੋਂ ਆਪਾਂ ਨੂੰ ਥੋੜਾ ਥੋੜਾ ਪਾਣੀ ਲਈ ਜਣਾ ਜਿੱਦਾਂ ਆਪਾਂ ਤੁਹਾਨੂੰ ਆਖਿਆ ਕਿ ਥੋੜਾ ਥੋੜਾ ਪਾਣੀ ਲਾਉਣਾ ਜ਼ਰੂਰੀ ਆ ਤੇ ਨਾਲ ਨਾਲ ਇੱਕ ਆ ਬਹੁਤ ਸੋਹਣੀ ਵਧੀਆ ਚੀਜ਼ ਦਿੱਤੀ ਆ ਇਹ ਚੀਜ਼ ਦੇ ਨਾਲ ਇਹ ਵੀ ਆ ਕਿ ਜਿਹੜੀ ਵੀ ਇਹ ਸਾਈਡਾਂ ਦੇ ਜੀ ਲਾਈ ਜਾਂਦੇ ਇਹਨੂੰ ਆਪਾਂ ਲਾ ਸਕਦੇ ਆ ਵੇਖੋ ਠੀਕ ਆ ਜੀ ਤੇ ਲਾਉਣ ਤੋਂ ਬਾਅਦ ਟਾਰ ਸਕਦੇ ਆ ਆਪਾਂ ਜੋ ਟਾਇਰਾਂ ਦੇ ਨਾਲ ਲੱਗੀ ਆ ਉਹ ਵੀ ਲਾ ਸਕਦੇ ਆ ਤੇ ਪਾਣੀ ਲਾਉਣਾ ਬਹੁਤ ਜ਼ਿਆਦਾ ਜ਼ਰੂਰੀ ਆ ਹਾਂਜੀ ਲਓ ਜੀ ਸ਼ਰਦਾਈ ਰਗੜੀ ਗਈ ਆ ਰਗੜੀ ਕਿੱਦਾਂ ਗਈ ਆ ਕਿੱਦਾਂ ਪਤਾ ਲੱਗੂਗਾ ਸਭ ਤੋਂ ਪਹਿਲਾਂ ਆਪਾਂ ਸਵਿੱਚ ਦੇ ਨੂੰ ਕਰਾਂਗੇ ਜੀ ਆਫ ਠੀਕ ਹੈ ਜੀ ਉਸ ਤੋਂ ਬਾਅਦ ਇਹਨੂੰ ਆਪਾਂ ਚੈੱਕ ਕਰਾਂਗੇ ਕਿ ਇਹਦੇ ਵਿੱਚ ਕੋਈ ਦਾਣਾ ਨਹੀਂ ਰੜਕਦਾ ਜੇ ਬਿਲਕੁਲ ਕੋਈ ਦਾਣਾ ਨਹੀਂ ਰੜਕਦਾ ਤੇ ਇਹ ਜਿਹੜੀ ਆਪਣੀ ਜਿਹੜੀ ਸ਼ਰਦਾਈ ਹੈ ਤਿਆਰ ਹੋ ਗਈ ਆ ਤੇ ਹੁਣ ਆਪਾਂ ਇਹਨੂੰ ਖੋਲਾਂਗੇ ਸਭ ਤੋਂ ਪਹਿਲਾਂ ਕਿੰਨੇ ਦੀ ਆਪਾਂ 500 ਦੀ ਰਸਤ ਪਾਈ ਸੀ ਤੇ ਅੱਧੇ ਘੰਟੇ ਚ ਬਣ ਗਈ ਆ 500 ਦੀ ਰਸਤ ਨੂੰ ਅੱਧਾ ਘੰਟਾ ਲੱਗ ਜਾਂਦਾ ਵਧੀਆ ਆਰਾਮ ਨਾਲ ਜੇ ਵੱਧ ਵੀ ਲਾਵਾਂਗੇ ਤਾਂ ਵੀ ਠੀਕ ਹੈ ਬਾਕੀ ਅੱਧੇ ਘੰਟੇ ਚ ਪੂਰੀ ਕਮਾਲ ਕਰਾ ਦਿੰਦੀ ਆ ਤੇ ਸਭ ਤੋਂ ਪਹਿਲਾਂ ਆਪਾਂ ਇਹਦਾ ਉੱਤਲਾ ਢੱਕਣ ਜਿਹੜਾ ਉਹ ਖੋਲਾਂਗੇ ਠੀਕ ਹੈ ਇਹਦਾ ਲੋਕ ਖੁੱਲਣ ਤੋਂ ਬਾਅਦ ਇਹਨੂੰ ਸਾਰੇ ਨੂੰ ਸਾਰੇ ਨੂੰ ਆਪਾਂ ਬਾਹਰ ਕੱਢ ਲਾਂਗੇ ਤੇ ਬਾਹਰ ਕੱਢ ਕੇ ਇੱਕ ਜਗ੍ਹਾ ਤੇ ਰੱਖ ਲਾਂਗੇ ਇਹਨੂੰ ਆਪਾਂ ਤੇ ਬਾਕੀ ਆਹ ਜਿਹੜੀ ਆਪਣੀ ਬਾਲਟੀ ਆ ਬਾਲਟੀ ਦੇ ਤੇ ਆਪਾਂ ਛਾਣਾ ਬੰਨਿਆ ਆ ਇਨੂੰ ਸਾਰੇ ਨੂੰ ਧੋ ਕੇ ਇਹਦੇ ਵਿੱਚ ਪਾਣੀ ਪਾ ਕੇ ਤੇ ਆਪਾਂ ਛਾਣੇ ਦੇ ਵਿੱਚ ਪਾਦਣਾ ਸਾਰੇ ਦਾ ਸਾਰਾ ਹੀ ਆ ਵੇਖਿਓ ਕਿੱਦਾਂ ਆਪਾਂ ਕਰਦੇ ਆ ਮਾੜੇ ਟੈਰੇ ਟੈਲ ਜਿਹੜੇ ਬਾਹਰ ਨਿਕਲ ਜਾਂਦੇ ਆ ਠੀਕ ਹੈ ਜੀ ਟੈਰ ਬਾਹਰ ਨਿਕਲ ਤੋਂ ਬਾਅਦ ਆਪਾਂ ਇਹਨਾਂ ਨੂੰ ਧੋ ਲਾਂਗੇ ਚੰਗੀ ਤਰ੍ਹਾਂ ਠੀਕ ਹੈ ਜੀ ਆਪਾਂ ਲਿਆ ਜੀ ਤੋਂ ਇਹਨੂੰ ਰੱਖ ਗਲਾਸੀ ਆਪਾਂ ਤਾਂ ਰੱਖੀਏ ਇਹਦੇ ਵਿੱਚ ਪਾਣੀ ਪਊਗਾ ਤੇ ਥੱਲੇ ਜਾਊਗਾ ਠੀਕ ਹੈ ਜੀ ਤੇ ਹੁਣ ਆਪਾਂ ਇਹਨੂੰ ਸਾਰੇ ਦੇ ਸਾਰਿਆਂ ਨੂੰ ਆਪਾਂ ਸਾਰਿਆਂ ਨੂੰ ਚੋਕ ਕੇ ਇਹਦੇ ਵਿੱਚ ਪਲਟ ਦਾਂਗੇ ਬਾਕੀ ਇਹਦਾ ਥੋੜਾ ਬਹੁਤਾ ਲੱਗਾ ਵਿੱਚ ਰਹਿ ਜਾਂਦਾ ਇਹਨਾਂ ਵਿੱਚ ਫਿਰ ਪਾਣੀ ਪਾ ਦਾਂਗੇ ਠੀਕ ਹੈ ਜੀ ਤੇ ਹੋ ਗਈ ਸਾਫ਼ ਤੇ ਇੰਦਰ ਆਪਾਂ ਬਣਨੀ ਗੰਢ ਤੇ ਗੰਢ ਨੂੰ ਖੋਲ ਕੇ ਹੁਣ ਆਪਾਂ ਇਹਨੂੰ ਲਾਵਾਂਗੇ ਛਾਣਾ ਲੋਹੇ ਛਾਣਾ ਲੱਗਣ ਵਾਸਤੇ ਹੁਣ ਤਾਂ ਤਿਆਰ ਹੋ ਗਿਆ ਸਿਸਟਮ ਸਾਰਾ ਤੇ ਇੱਥੇ ਆਪਾਂ ਮਾਰ ਲਾਂਗੇ ਗੰਢ ਕਿ ਜਿਹੜਾ ਪਾਣੀ ਇਹਦੇ ਵਿੱਚ ਜਿਹੜੀ ਰਸਤਿਆ ਉਹ ਤਾਂ ਬਾਹਰ ਨਾ ਨਿਕਲੇ ਠੀਕ ਹੈ ਜੀ ਤੇ ਇਹਨੂੰ ਹੁਣ ਆਪਾਂ ਮਲਾਂਗੇ ਇਹਨੂੰ ਇਦਾਂ ਮਲ ਮਲ ਕੇ ਸਾਰਾ ਪਾਣੀ ਜਿਹੜਾ ਉਹਦੇ ਵਿੱਚੋਂ ਬਾਹਰ ਕੱਢ ਦੇਣਾ ਆਪਾਂ ਤੇ ਥੋੜਾ ਥੋੜਾ ਹੋਰ ਪਾਣੀ ਲਾਵਾਂਗੇ ਇਨੂੰ ਆਪਾਂ ਉਦੋਂ ਤੱਕ ਛਾਣਾ ਲਾਉਣਾ ਵਾ ਕਿ ਜਦੋਂ ਤੱਕ ਆਪਾਂ ਨੂੰ ਪਤਾ ਲੱਗਦਾ ਕਿ ਚਿੱਟਾ ਪਾਣੀ ਨਿਕਲ ਨੂੰ ਨਹੀਂ ਆਟਦਾ ਜਦੋਂ ਲਓ ਜੀ ਵੀਰੋ ਛਾਣਾ ਆਪਣਾ ਲੱਗ ਗਿਆ ਪ੍ਰੋਪਰ ਤੇ ਗੋਲਾ ਹੋ ਗਿਆ ਆਪਣਾ ਤਿਆਰ ਠੀਕ ਹੈ ਜੀ ਤੇ ਜਿਉਂਗਾ ਕਲੀਏ ਇਹ ਹੁਣ ਪੰਚ ਤੋਂ ਕੱਢ ਵੀ ਜੋੜਾ ਤੁਹਾਨੂੰ ਗੋਲੇ ਦੇ ਵੀ ਦਰਸ਼ਨ ਕਰਾਉਨੇ ਆ ਤੇ ਆਹ ਵੇਖੋ ਜੀ ਬਾਕੀ ਦਾ ਬਾਕੀ ਨਾ ਗੋਲੇ ਤੋਂ ਰਗੜਾਈ ਦਾ ਪਤਾ ਲੱਗਦਾ ਕਿ ਰਗੜਾਈ ਕਿੰਨੀ ਕੁ ਹੋਈ ਆ ਕਿ ਨਹੀਂ ਹੋਈ ਐ ਪੂਰਾ ਗੋਲਾ ਸਾਫ ਆ ਇਹ ਸ਼ੱਕਰ ਔਰ ਕਰਪਾਉਣ ਤੋਂ ਬਾਅਦ ਹੁਣ ਆਪਾਂ ਨਹੀਂ ਹਲਾਵਾਂਗੇ ਚੰਗੀ ਤਰ੍ਹਾਂ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਬਰਫ਼ ਬਰਫ਼ ਤੋਂ ਬਾਅਦ ਹੁਣ ਕਰਾਂਗੇ ਠੰਡੀ ਠਾਰ ਤੇ ਫਿਰ ਪੀਵਾਂਗੇ ਆਪਾਂ ਆਪਣੇ ਵੀਰਾਂ ਨੂੰ ਸ਼ਰਦਾਈ ਠੀਕ ਹੈ ਜੀ